ਫਗਵਾੜਾ ਵਿਖੇ ਨਗਰ ਨਿਗਮ ਦੇ ਕੱਚੇ ਮੁਲਾਜ਼ਮਾਂ ਦਾ ਆਪਣੀਆਂ ਮੰਗਾਂ ਨੂੰ ਲੈ ਕੇ ਦੂਸਰੇ ਦਿਨ ਧਰਨਾ ਰਿਹਾ ਜਾਰੀ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
हम क्या चाहते हैं? हम क्या चाहते हैं? इंसाफ के आगे, इंसाफ के आगे। जिंदाबाद। ਮੁਲਾਜ਼ਮ ਏਕਤਾ ਜਿੰਦਾਬਾਦ। ਫਗਵਾੜਾ ਨਗਰ ਨਿਗਮ ਮੁਰਦਾਬਾਦ। ਫਗਵਾੜਾ ਨਗਰ ਨਿਗਮ ਮੁਰਦਾਬਾਦ। ਏਕਤਾ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਚਿੱਟੇ ਬੰਗਲੇ ਨੀਲੇ ਮੋਰ। हम क्या चाहते हैं? जो हमसे टकराएगा। ਸਾਡਾ ਏਕਾ। ਨਗਰ ਨਿਗਮ, ਨਗਰ ਨਿਗਮ।
ਕੀ ਅੱਜ ਦੂਸਰੇ ਦਿਨ ਧਰਨਾ ਜਾਰੀ ਆ, ਕੀ ਮਾਮਲਾ?
ਸਭ ਤੋਂ ਪਹਿਲਾਂ ਸਾਥੀਓ, ਸਾਰਿਆਂ ਨੂੰ ਜੈ ਵਾਲਮੀਕੀ। ਸਭ ਤੋਂ ਪਹਿਲਾਂ ਮੁਲਾਜ਼ਮ ਸਾਥੀਆਂ ਦਾ ਧੰਨਵਾਦ ਆ ਵੀ ਅੱਜ ਵੀ ਅੱਜ ਗਰਮੀ ਇੰਨੀ ਆ, ਧੁੱਪ ਇੰਨੀ ਪੈ ਰਹੀ ਆ, ਇੱਥੇ ਧਰਨਾ ਲਾ ਕੇ ਬੈਠੇ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਦੂਜਾ ਦਿਨ ਅੱਜ ਹੋ ਗਿਆ। ਕਦੀ ਕਹਿੰਦੇ ਉੱਠ ਜਾਓ, ਕਦੀ ਤੁਹਾਡਾ ਕੰਮ ਚੱਲ ਰਿਹਾ, ਕਦੀ ਕੁਛ ਕਹਿ ਰਹੇ, ਕਦੀ ਕੁਛ ਕਹਿ ਰਹੇ, ਪਰ ਲੱਗਦਾ ਨਹੀਂ ਸਾਡਾ ਕੰਮ ਹੋਊਗਾ। ਅਗਰ ਇੱਕ ਦੋ ਦਿਨਾਂ ਵਿੱਚ ਸਾਡਾ ਕੰਮ ਨਾ ਕੀਤਾ ਕਿ ਸਾਡੇ ਬੰਦੇ ਭੁੱਖ ਹੜਤਾਲ ਤੇ ਬਹਿਣੇ ਸ਼ੁਰੂ ਹੋ ਜਾਣੇ ਆ। ਸਭ ਤੋਂ ਪਹਿਲਾਂ ਜਿਹੜੇ ਸਾਡੇ ਜੇਸੀ ਸਾਹਿਬ ਆ, ਕੱਲ੍ਹ ਸਾਨੂੰ ਬੁਲਾਇਆ ਸੀਗਾ ਵੀ ਤੁਸੀਂ ਧਰਨਾ ਚੱਕੋ। ਅਸੀਂ ਕਿਹਾ ਧਰਨਾ ਕਿਉਂ ਚੱਕੀਏ, ਕੱਲ੍ਹ ਚੱਕੇ, ਇਸ ਵੇ ਧਰਨਾ ਚੱਕੀਏ ਅਸੀਂ? ਸਾਨੂੰ ਕੋਈ ਸਾਡੇ ਹੱਥ ਦੋਗੇ ਤਾਂ ਹੀ ਧਰਨਾ ਚੱਕਾਂਗੇ ਅਸੀਂ। ਇਹ ਕੱਲ੍ਹ ਪੰਜ ਸਾਲ ਤੋਂ ਲਟਕੀ ਆ ਰਹੀ ਆ। ਸਾਡੇ ਮੁਲਾਜ਼ਮ ਕੋਈ ਐਡੇ ਨਹੀਂ ਹੈਗੇ ਵੀ ਆ- ਇਹ ਅੱਕ ਕੇ ਬੈਠੇ ਮੁਲਾਜ਼ਮ। ਜਿਹੜੇ ਸਾਡੇ ਬੈਠੇ ਮੁਲਾਜ਼ਮ ਦੁਖੀ ਹੋ ਕੇ ਬੈਠੇ ਆ ਨੇ, ਕਿਸੇ ਨੂੰ ਸ਼ੌਂਕ ਨਹੀਂ ਵੀ ਧੁੱਪ ਜਾ ਕੇ ਜਾਂ ਗਰਮੀ ਜਾ ਕੇ ਬੈਠੇ ਮੁਲਾਜ਼ਮ ਕੋਈ। ਇਸ ਕਰਕੇ ਮੇਰੀ ਬੇਨਤੀ ਆ, ਪੱਕੇ ਮੁਲਾਜ਼ਮ ਜਿਹੜੇ ਸਾਡੇ ਪੱਕੇ ਮੁਲਾਜ਼ਮ ਸਾਥੀ ਆ, ਜਿੰਨੇ ਸਾਡੇ ਪੰਜੇ ਮੇਟ ਆ, ਉਹਨਾਂ ਨੇ ਵੀ ਸਾਡੀ ਬੇਨਤੀ ਆ, ਉਹ ਵੀ ਸਾਡੇ ਨਾਲ ਦਰੀਆਂ ਤੇ ਕੇ ਬੈਠਣ ਤਾਂ ਕਿ ਆਪਾਂ ਜਿਹੜਾ ਇਹਨਾਂ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਇਹਨਾਂ ਦਾ ਆਪਾਂ ਪਹਿਲ ਤੌਰ ਤੇ ਕੰਮ ਕਰਾ ਕੇ ਤੁਹਾਡੇ ਝੋਲੀ ਪਾਈਏ। ਮੇਰੀ ਇੱਕ ਵਾਰੀ ਫੇਰ ਬੇਨਤੀ ਹੈ, ਜਿਹੜੇ ਸਾਡੇ ਪੱਕੇ ਮੁਲਾਜ਼ਮ ਆ, ਉਹ ਵੀ ਸਾਡੇ ਨਾਲ ਬੈਠੋ ਆ ਕੇ ਤਾਂ ਕਿ ਇਹਨਾਂ ਦਾ ਬੇੜਾ ਪਾਰ ਹੋ ਸਕੇ।
ਪ੍ਰਧਾਨ ਜੀ, ਜਿੱਦਾਂ ਹੁਣ ਪਿਛਲੀਆਂ ਸਰਕਾਰਾਂ ਵੀ ਆਈਆਂ ਆ ਤੇ ਹੁਣ ਦੀ ਸਰਕਾਰ ਵੀ ਆਈ ਆ, ਤੇ ਤੁਹਾਨੂੰ ਦਿਲਾਸਾ ਦੇ ਕੇ ਉਠਾ ਦਿੰਦੇ ਆ ਧਰਨਾ, ਇਹਦਾ ਕੀ ਕਹਿਣਾ ਚਾਹੁੰਦੇ ਆ ਮੇਨ?
ਮੈਂ ਤੁਹਾਨੂੰ ਕੱਲ੍ਹ ਮੈਂ ਮੇਰੇ ਪੱਤਰਕਾਰ ਬੰਧੂ ਜੀ, ਮੇਰੀ ਕੱਲ੍ਹ ਵੀ ਬੇਨਤੀ ਸੀ ਵੀ ਸਾਨੂੰ ਹਰੇਕ ਸਰਕਾਰ ਨੇ ਵਰਤਿਆ ਵਾ, ਕਿਉਂਕਿ ਇਹਨਾਂ ਇਹਨਾਂ ਦੀ ਨਿਗਾਹ 'ਚ ਵਾਲਮੀਕੀ ਸਮਾਜ ਜ਼ੀਰੋ ਆ। ਅਸੀਂ ਦੱਸਣਾ ਚਾਹੁੰਦੇ ਸਰਕਾਰ ਨੂੰ, ਇਹਨਾਂ ਨੂੰ ਕਿਤੇ ਜ਼ੀਰੋ ਨਾ ਸਮਝ ਲਿਓ। ਅਗਰ ਇਹ ਉਤਰ ਗਿਆ ਨਾ ਮੈਦਾਨ 'ਚ ਤਾਂ ਫਿਰ ਲਵ ਕੁਸ਼ ਦਾ ਤੀਰ ਯਾਦ ਕਰ ਵੀ ਲਵ ਕੁਸ਼ ਤੀਰ ਕਿੱਦਾਂ ਸੀਗੇ, ਉਹ ਤੀਰ ਛੱਡ ਛੱਡ ਕੇ ਮਾਰਨੇ ਸੀ ਪੰਜਾਬ ਤੋਂ ਜਿਹੜੀ ਜਿਹੜੀ ਸਰਕਾਰ ਵੀ ਆ ਕੇ ਹੁਣ ਤਾਂ।
ਸਰਕਾਰ ਧਰਨਾ ਇਦਾਂ ਹੀ ਜਾਰੀ ਰਹੂਗਾ?
ਬਿਲਕੁਲ ਧਰਨਾ ਜਾਰੀ ਇੱਦਾਂ ਜਾਰੀ ਰਹੂਗਾ। ਪਰਸੋਂ ਜਿਹੜੀ ਮਾੜੀ ਘਟਨਾ ਸਾਡੇ ਸ਼ਹਿਰ 'ਚ ਵਾਪਰੀ ਆ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਬੋਰਡ ਵਾਲੀ, ਉਹਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਐਸਪੀ ਸਾਹਿਬ ਦਾ, ਜਿਹੜੇ ਸਾਡੇ ਸਿਟੀ ਐਸ ਜਤਿੰਦਰ ਜੀ ਦਾ, ਜਿਹੜੇ ਸਦਰ ਵਾਲੇ ਐਸਐਚਓ ਨਾਹਰ ਸਾਹਿਬ ਦਾ, ਜਿਹੜੇ ਸੀ ਵਾਲੇ ਸੀ ਵਾਲੇ ਬਿਸਮਿਲ ਜੀ, ਅਸੀਂ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਉਹਨਾਂ ਦਾ ਧੰਨਵਾਦ ਕਰਦੇ। ਉਹਨਾਂ ਨੇ ਦੋ ਘੰਟੇ ਅਸੀਂ ਮੰਗ ਰੱਖੀ, ਉਹਨਾਂ ਨੇ ਡੇਢ ਘੰਟੇ ਵਿੱਚ ਬੰਦਾ ਫੜ ਕੇ ਅਰੈਸਟ ਕਰਕੇ ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ। ਇਸ ਕਰਕੇ ਸਾਡਾ ਪੂਰੇ ਸਮਾਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ ਅਸੀਂ।